ਜ਼ਿਲ੍ਹਾ ਕਪੂਰਥਲਾ ਦੇ ਇੱਕ ਪਿੰਡ ਦਾ ਵਸਨੀਕ, ਜਿਸ ਦੇ ਉੱਤੇ ਝੂਠਾ NDPS ਦਾ ਕੇਸ ਪੈ ਜਾਂਦਾ ਹੈ, ਪੁਲਿਸ ਨੂੰ ਵੀ ਭੁਗਤਣੀਆਂ ਪੈ ਜਾਂਦੀਆਂ ਨੇ।
24 ਤਰੀਕ ਨੂੰ ਉਹ ਖੇਤਾਂ ਤੋਂ ਵਾਪਸ ਆ ਰਿਹਾ ਸੀਗਾ। ਇਹਦੇ ਪਿੱਛੇ ਪੁਲਿਸ ਵਾਲਿਆਂ ਦੀ ਗੱਡੀ ਆ ਗਈ। ਗੱਡੀ ਤੋਂ ਲਿੰਕ ਰੋਡ ਜ਼ਿਆਦਾ ਚੌੜੀ ਨਹੀਂ ਹੁੰਦੀ ਹੈਗੀ, ਉਹਨਾਂ ਨੇ ਗੱਡੀ ਓਵਰਟੇਕ ਕੀਤੀ। ਓਵਰਟੇਕ ਕਰਕੇ ਕਹਿੰਦੇ ਤੂੰ ਸਾਨੂੰ ਪਾਸ ਨਹੀਂ ਦਿੱਤਾ।
ਛੋਟਾ ਜਿਹਾ ਇਹ ਕਹਿਣ ਦੇ ਉੱਤੇ, ਆਰਗਿਊ ਕਰਨ ਦੇ ਉੱਤੇ ਕਿ ਮੇਰੇ ਕੋਲ ਰਸਤਾ ਨਹੀਂ ਸੀ, ਤੇ ਪੁਲਿਸ ਵਾਲੇ ਭਾਰੂ ਪੈ ਗਏ।
ਭਾਰੂ ਪੈ ਗਏ। ਉਹਨਾਂ ਨੇ ਉਹਨੂੰ ਚੱਕਿਆ, ਉਹਨੂੰ ਲੈ ਗਏ, ਉਹਦੀ ਗੱਡੀ ਵੀ ਲੈ ਗਏ। ਉਹਦੀ ਮਾਂ ਜਿਹੜੀ ਹੈ ਉਹ ਵਿਚਾਰੀ ਥਾਣੇ 'ਚ, ਚੌਂਕੀ 'ਚ, DSP ਦੇ ਸਾਰੇ ਪਾਸੇ ਉਹ ਫਿਰੀ ਵਿਚਾਰੀ, 2 ਦਿਨ ਤੱਕ ਲੱਭਦੀ ਰਹੀ। 26 ਤਰੀਕ ਨੂੰ ਦੁਪਹਿਰ ਤੋਂ ਬਾਅਦ ਦੱਸਿਆ ਕਿ ਜੀ ਤੁਹਾਡੇ ਮੁੰਡੇ ਕੋਲੋਂ ਤਾਂ ਨਸ਼ੀਲੇ ਕੈਪਸੂਲ 525 ਬਰਾਮਦ ਹੋਏ ਨੇ। ਉਸ ਤੋਂ ਬਾਅਦ ਜੱਜ ਸਾਹਿਬ ਨੇ ਫਿਰ ਸ਼ਾਰਟ ਡੇਟ ਦਾ ਨੋਟਿਸ ਕੀਤਾ ਔਰ ਉਹਨਾਂ ਨੂੰ ਕਿਹਾ ਕਿ ਐਕਸਪਲੇਨ ਕਰੋ ਕਿ ਤੁਸੀਂ ਇਹਦੇ 'ਚ ਸਟੇਟਸ ਰਿਪੋਰਟ ਪੇਸ਼ ਕਰੋ। ਇਹ ਜਿਹੜੇ ਇਹਦੇ ਕੋਲੋਂ ਕੈਪਸੂਲ ਬਰਾਮਦ ਹੋਇਆ, ਉਹਨਾਂ ਦੇ ਵਿੱਚ ਪੈਰਾਸਟਾਮੋਲ ਦਾ ਸਾਲਟ ਹੈ, NDPS ਹੈ ਹੀ ਨਹੀਂ।
ਕਿੰਨੇ ਦਿਨ ਨਜਾਇਜ਼ ਜੇਲ੍ਹ 'ਚ ਰਹਿਣਾ ਪਿਆ ਲਵਪ੍ਰੀਤ ਨੂੰ?
76 ਦਿਨ। ਉਹਨਾਂ ਨੇ ਉਹ ਇੱਕ SI ਸੀ ਰਜਿੰਦਰ ਸਿੰਘ, ਦੋ ASI ਸੀਗੇ, ਤਿੰਨ ਜਾਣੇ ਸੀਗੇ, ਤਿੰਨ ਜਾਣਿਆਂ ਦੀ ਟੀਮ ਸੀਗੀ।
ਸੀ ਵੈਸੇ ਇਸ ਵਿੱਚ ਸ਼ਾਮਲ? ਉਹਨਾਂ ਨੂੰ ਸਜ਼ਾ ਕੀ ਮਿਲ ਸਕਦੀ ਹੈ?
ਉਹਨਾਂ ਨੂੰ ਨੌਕਰੀ ਤੋਂ ਵੀ ਕੱਢਿਆ ਜਾ ਸਕਦਾ।
ਜ਼ਿਲ੍ਹਾ ਕਪੂਰਥਲਾ ਦੇ ਇੱਕ ਪਿੰਡ ਦਾ ਵਸਨੀਕ, ਜਿਸ ਦੇ ਉੱਤੇ ਝੂਠਾ NDPS ਦਾ ਕੇਸ ਪੈ ਜਾਂਦਾ ਹੈ, ਉਸ ਦੇ ਲਈ ਜਦੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਂਦਾ ਪੀੜਤ ਵੱਲੋਂ, ਤਾਂ ਫਿਰ ਪੁਲਿਸ ਨੂੰ ਵੀ ਭੁਗਤਣੀਆਂ ਪੈ ਜਾਂਦੀਆਂ ਨੇ। ਇਸ ਮਾਮਲੇ ਦੇ ਵਿੱਚ SSP Kapurthala ਨੂੰ ਬਕਾਇਦਾ ਤਲਬ ਕੀਤਾ ਗਿਆ ਹਾਈ ਕੋਰਟ 'ਚ, DGP ਨੂੰ ਵੀ ਐਫੀਡੇਵਿਟ ਦੇਣ ਲਈ ਕਿਹਾ ਗਿਆ। ਇਸ ਕੇਸ ਦੀ ਜਿਹੜੀ ਪੈਰਵਾਈ ਕਰ ਰਹੇ ਸਨ ਲਵਪ੍ਰੀਤ ਸਿੰਘ ਲਵਲੀ ਦੇ ਜਿਹੜੇ ਵਕੀਲ ਨੇ, ਉਹ ਸਾਡੇ ਨਾਲ ਖੜੇ ਨੇ, ਐਡਵੋਕੇਟ ਜਗਜੀਤ ਸਿੰਘ ਜੀ। ਉਹਨਾਂ ਤੋਂ ਜਾਣਦੇ ਹਾਂ ਕਿ ਅੱਜ ਦੀ ਸੁਣਵਾਈ ਵਿੱਚ ਕੀ ਕੁਝ ਖਾਸ ਰਿਹਾ। ਐਡਵੋਕੇਟ ਸਾਹਿਬ, ਸਭ ਤੋਂ ਪਹਿਲਾਂ ਤਾਂ ਇਸ ਦੀ ਪਿੱਠ ਭੂਮੀ ਦੱਸੋ ਜਿਹੜੇ ਨਹੀਂ ਜਾਣਦੇ ਇਸ ਕੇਸ ਬਾਰੇ, ਕਿ ਕੇਸ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਕਿਵੇਂ ਪੁਲਿਸ ਨੇ ਝੂਠਾ ਪਰਚਾ ਪਾਇਆ।
ਇਹ ਕੇਸ 24 ਤਰੀਕ ਨੂੰ, ਜੋ ਮੁੰਡੇ ਦੀ ਮਾਂ ਦੇ ਦੱਸਣ ਮੁਤਾਬਕ 24 ਤਰੀਕ ਨੂੰ ਉਹ ਖੇਤਾਂ ਤੋਂ ਵਾਪਸ ਆ ਰਿਹਾ ਸੀਗਾ। ਪਿੰਡ ਮੋਠਾਂ ਵਾਲਾ ਦਾ ਰਹਿਣ ਵਾਲਾ ਮੁੰਡਾ ਲਵਪ੍ਰੀਤ ਸਿੰਘ ਲਵਲੀ ਉਹ ਉੱਥੋਂ ਖੇਤਾਂ ਤੋਂ ਵਾਪਸ ਆ ਰਿਹਾ ਸੀ। ਇਹਦੇ ਪਿੱਛੇ ਪੁਲਿਸ ਵਾਲਿਆਂ ਦੀ ਗੱਡੀ ਆ ਗਈ। ਗੱਡੀ ਤੋਂ ਲਿੰਕ ਰੋਡ ਜ਼ਿਆਦਾ ਚੌੜੀ ਨਹੀਂ ਹੁੰਦੀ ਹੈਗੀ, ਉੱਥੇ ਜਰਾ ਕੁ ਜਗ੍ਹਾ ਟਾਈਮ ਲੱਗ ਗਿਆ, ਇੱਕ ਅੱਧਾ ਮਿੰਟ। ਉਹਨੇ ਜਦੋਂ ਪੈਸੇਜ ਉਹਨੂੰ ਦਿੱਤਾ, ਉਹਨਾਂ ਨੇ ਗੱਡੀ ਓਵਰਟੇਕ ਕੀਤੀ। ਓਵਰਟੇਕ ਕਰਕੇ ਕਹਿੰਦੇ ਤੂੰ ਸਾਨੂੰ ਪਾਸ ਨਹੀਂ ਦਿੱਤਾ। ਉਹ ਕਹਿੰਦਾ ਜੀ ਜਗ੍ਹਾ ਘੱਟ ਸੀਗੀ, ਇਸ ਕਰਕੇ ਨਹੀਂ ਦਿੱਤਾ, ਤੇ ਕੋਈ ਗੱਲ ਨਹੀਂ ਹੈ। ਉਹ ਕਹਿੰਦੇ ਨਹੀਂ, ਜ਼ਿਆਦਾ ਜ਼ਬਾਨ ਲੜਾਉਣਾ ਤਾਂ ਵਾਟਐਵਰ ਜੋ ਪੁਲਿਸ ਵਾਲਿਆਂ ਦੀ ਸਟੈਂਡਰਡ ਲੈਂਗੁਏਜ ਹੁੰਦੀ ਹੈ, ਉਹਦੇ ਮੁਤਾਬਕ ਉਹਨਾਂ ਨੇ
ਮਤਲਬ ਲਵਲੀ ਦੇ ਇੱਕ ਛੋਟਾ ਜਿਹਾ ਇਹ ਕਹਿਣ ਦੇ ਉੱਤੇ, ਆਰਗਿਊ ਕਰਨ ਦੇ ਉੱਤੇ ਕਿ ਮੇਰੇ ਕੋਲ ਰਸਤਾ ਨਹੀਂ ਸੀ, ਤੇ ਪੁਲਿਸ ਵਾਲੇ ਭਾਰੂ ਪੈ ਗਏ।
ਭਾਰੂ ਪੈ ਗਏ। ਉਹਨਾਂ ਨੇ ਉਹਨੂੰ ਚੱਕਿਆ, ਉਹਨੂੰ ਲੈ ਗਏ, ਉਹਦੀ ਗੱਡੀ ਵੀ ਲੈ ਗਏ, ਥਾਣੇ ਚਲੇ ਗਏ ਸੁਲਤਾਨਪੁਰ ਲੋਧੀ। ਉਸ ਤੋਂ ਬਾਅਦ ਉਹਦੀ ਮਾਂ ਤੇ ਉਹਦਾ ਪਿਓ ਫੋਨ ਕਰਦੇ ਰਹੇ, ਫੋਨ ਨਹੀਂ ਥਰੂ ਹੋਇਆ। ਫਿਰ ਉਹਦੀ ਮਾਂ ਜਿਹੜੀ ਹੈ ਉਹ ਵਿਚਾਰੀ ਥਾਣੇ 'ਚ, ਚੌਂਕੀ 'ਚ, DSP ਦੇ ਸਾਰੇ ਪਾਸੇ ਉਹ ਫਿਰੀ ਵਿਚਾਰੀ, 2 ਦਿਨ ਤੱਕ ਲੱਭਦੀ ਰਹੀ। ਉਹਦਾ ਕੁਛ ਨਹੀਂ ਪਤਾ, ਕਿਸੇ ਨੇ ਨਹੀਂ ਦੱਸਿਆ ਕਿ ਜੀ ਮੁੰਡਾ ਕਿੱਥੇ ਹੈ, ਕਿਹਨੇ ਫੜਿਆ, ਨਹੀਂ ਫੜਿਆ, ਕੁਛ ਨਹੀਂ ਉਹਦਾ। ਔਰ ਉਹਨੂੰ ਇਹ ਸੀਗਾ ਪਤਾ ਨਹੀਂ ਮੁੰਡਾ ਕਿੱਧਰ ਚਲੇ ਗਿਆ, ਨੌਜਵਾਨ ਮੁੰਡਾ, ਵੀ ਪਤਾ ਨਹੀਂ ਕੋਈ ਹੋਰ ਨਹੀਂ ਕੀਮਤ ਹੋ ਗਈ ਹੋਵੇ। ਤੇ ਉਹ ਅਲਟੀਮੇਟਲੀ ਉਹਨਾਂ ਨੂੰ 26 ਤਰੀਕ ਨੂੰ ਦੁਪਹਿਰ ਤੋਂ ਬਾਅਦ ਦੱਸਿਆ ਕਿ ਜੀ ਤੁਹਾਡੇ ਮੁੰਡੇ ਕੋਲੋਂ ਤਾਂ ਨਸ਼ੀਲੇ ਕੈਪਸੂਲ 525 ਬਰਾਮਦ ਹੋਏ ਨੇ। ਤੇ ਤੁਸੀਂ ਜਿਹੜੀ ਕਾਰਵਾਈ ਕਰਨੀ ਆਪਦੇ ਕਾਨੂੰਨੀ ਚਾਰਾਜੋਈ ਕਰੋ। ਤੇ ਉਹ ਫਿਰ ਉਸ ਤੋਂ ਬਾਅਦ ਉਹ ਲੇਡੀ ਨੇ, ਉਹ ਜਨਾਨੀ ਨੇ, ਉਹਦੀ ਮਦਰ ਨੇ ਅਪਰੋਚ ਕੀਤਾ ਉੱਥੇ ਵਕੀਲ ਨੂੰ, ਇਹਨੂੰ ਤਾਂ ਫੜ ਲਿਆ ਸੀਗਾ। ਉੱਥੇ ਪਾਈ ਕਪੂਰਥਲੇ ਉਹਨਾਂ ਨੇ ਬੇਲ ਪਾਈ, ਰੈਗੂਲਰ ਬੇਲ। ਕਪੂਰਥਲੇ ਜੱਜ ਸਾਹਿਬ ਨੇ ਡਿਸਮਿਸ ਕਰਤੀ ਇਸ ਗਰਾਊਂਡ ਦੇ ਉੱਤੇ ਕਿ ਜੀ ਨਸ਼ੀਲੇ ਕੈਪਸੂਲ ਨੇ, ਇਹ ਬੜਾ ਹੀ ਸੰਗੀਨ ਮਸਲਾ ਹੈ, ਇਹ 525 ਨਸ਼ੀਲੇ ਕੈਪਸੂਲ ਨੇ, ਬਈ bail can not be granted to him. ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ, ਫਿਰ ਉਹਦੀ ਮਦਰ ਮੇਰੇ ਕੋਲੇ ਆਈ, ਆ ਕੇ ਉਹਨੇ ਮੈਨੂੰ ਦੱਸਿਆ ਵੀ ਇੱਦਾਂ ਕਰਕੇ ਆਹ ਗੱਲ ਹੋਈ ਹੈ। ਤੇ ਉਹਨੇ ਫਿਰ ਮੈਂ ਉਹਨੂੰ ਪੁੱਛਿਆ ਵੀ ਤੂੰ ਮੁਲਾਕਾਤ ਕੀਤੀ ਮੁੰਡੇ ਨਾਲ? ਕਹਿੰਦੀ ਹਾਂਜੀ, ਮੈਂ ਮੁੰਡੇ ਨੂੰ ਮੁਲਾਕਾਤ ਕਰਕੇ ਫਿਰ ਉਹਨੇ ਜੇ ਗੱਲ ਕਹੀਆਂ ਨੇ, ਉਹਨੇ ਗੱਲ ਕਹੀਆਂ ਨੇ ਜੋ, ਉਸ ਤੋਂ ਬਾਅਦ ਉਹੀ ਗੱਲ ਮੈਂ ਤੁਹਾਨੂੰ ਦੱਸ ਰਹੀ ਹਾਂ। ਤੇ ਜਦੋਂ ਮੇਰੇ ਨਾਲ ਗੱਲ ਕੀਤੀ ਉਹਨੇ ਤੇ ਮੈਨੂੰ ਦੱਸੀ ਉਹਨੇ ਸਾਰੀ ਸਟੋਰੀ ਵੀ ਐਦਾਂ ਕਰਕੇ 24 ਨੂੰ ਆਇਆ, 26 ਨੂੰ ਆਇਆ ਤਾਂ ਕਿਸ ਹੋਇਆ, ਉਹ ਸਾਰੀ ਚੀਜ਼ ਫਿਰ ਮੈਂ ਕੋਰਟ ਦੇ ਜਿਹੜੀ ਪ੍ਰੋਸੀਡਿੰਗ ਜਾਂ ਉਹ ਸਾਰੀ ਆਪਣੀ ਪਟੀਸ਼ਨ 'ਚ ਲਿਖੀ, ਸਾਰੀ ਇਨਕੋਰਪੋਰੇਟ ਕਰਕੇ ਡੇਟ ਵਾਈਜ਼, ਟਾਈਮ ਵਾਈਜ਼ ਉਹ ਕੀਤੀ। ਉਹ ਜਦੋਂ ਮੈਂ ਉਹ ਕੀਤੀ ਤਾਂ ਉਸ ਤੋਂ ਬਾਅਦ ਉਹ ਮਾਨਯੋਗ ਹਾਈ ਕੋਰਟ ਦੇ ਜਦੋਂ ਧਿਆਨ 'ਚ ਲਿਆਂਦੀ, ਇਸ ਗੱਲ ਨੂੰ ਕਿਹਾ ਵੀ ਇਹ ਬੜਾ ਸੀਰੀਅਸ ਮੈਟਰ ਆ, ਫਾਲਸ ਇੰਪਲੀਕੇਸ਼ਨ ਦਾ ਕੇਸ ਹੈ। ਤਾਂ ਜੱਜ ਸਾਹਿਬ ਸਾਡੀ ਗੱਲ ਨਾਲ ਸਹਿਮਤ ਹੋ ਗਏ। ਉਹਨਾਂ ਨੇ ਦੇਖਿਆ ਵੀ ਹਾਂ ਇਹਦੇ 'ਚ ਹੈ ਵੀ ਉਸ ਮੁੰਡੇ ਦੇ ਖਿਲਾਫ ਕੋਈ ਕੇਸ ਨਹੀਂ। ਔਰ NDPS 'ਚ ਸਰਟਨ ਪੈਰਾਮੀਟਰਸ ਨੇ, ਸਰਟਨ ਪੈਰਾਮੀਟਰਸ ਨੇ ਕਿ ਇੰਡੀਪੈਂਡੈਂਟ ਵਿਟਨੈਸ ਜ਼ਰੂਰੀ ਹੈ ਇਸ ਕੇਸ ਦੇ ਵਿੱਚ। ਜਦੋਂ ਕਿ NDPS ਦਾ ਕੇਸ ਪਲਾਂਟ ਕਰਨਾ ਹੈ ਤਾਂ ਇੰਡੀਪੈਂਡੈਂਟ ਵਿਟਨੈਸ, ਯਾਨੀ ਕਿ ਪਿੰਡ ਦਾ ਕੋਈ ਬੰਦਾ ਵੀ, ਕੋਈ ਪੰਚ, ਸਰਪੰਚ, ਕੋਈ ਪਿੰਡ ਦਾ ਬਸਿੰਦਾ, ਉਹਦੇ ਸਾਹਮਣੇ ਰਿਕਵਰੀ ਹੋਵੇ ਤਾਂ ਕਿ ਉਹਦੀ ਗਵਾਹੀ ਹੋਵੇ, ਨੰਬਰ 1। ਦੂਸਰੀ, ਇਹ ਰਿਕਵਰੀ ਹੋਣੀ ਚਾਹੀਦੀ ਹੈ ਕਿਸੇ ਗਜ਼ਟਡ ਅਫਸਰ ਦੀ ਹਾਜ਼ਰੀ 'ਚ ਜਾਂ ਮੈਜਿਸਟਰੇਟ ਸਾਹਿਬ ਦੀ ਹਾਜ਼ਰੀ 'ਚ। ਸੋ ਦੋਨਾਂ ਨੂੰ ਮੌਕੇ ਤੇ ਬੁਲਾ ਕੇ ਉਹਨਾਂ ਦੀ ਹਾਜ਼ਰੀ 'ਚ ਹੋਣੀ ਚਾਹੀਦੀ ਹੈ। ਜਦੋਂ ਇਹ ਗੱਲ ਉਹਦੇ ਵਿੱਚ ਕੋਰਟ 'ਚ ਮੈਂ ਦੱਸਿਆ ਕਿ ਇਹਦੇ ਵਿੱਚ ਨਾ ਪਬਲਿਕ ਵਿਟਨੈਸ ਹੈਗਾ, ਨਾ ਗਜ਼ਟਡ ਅਫਸਰ ਸਾਹਿਬ ਦੇ ਸਾਹਮਣੇ ਹੋਈ ਹੈ, ਨਾ ਮੈਜਿਸਟਰੇਟ ਸਾਹਿਬ ਸਾਹਮਣੇ ਰਿਕਵਰੀ ਹੋਈ ਹੈ। ਤੋਂ ਉਸ ਤੋਂ ਬਾਅਦ ਅਗਲੇ ਦੋ ਦਿਨ ਬਾਅਦ ਇਹ ਕੀਤਾ ਗਿਆ, ਤੋਂ ਇਹ ਕੇਸ ਝੂਠਾ ਕੇਸ ਹੈ। ਤੋਂ ਉਸ ਤੋਂ ਬਾਅਦ ਜੱਜ ਸਾਹਿਬ ਨੇ ਫਿਰ ਸ਼ਾਰਟ ਡੇਟ ਦਾ ਨੋਟਿਸ ਕੀਤਾ ਔਰ ਉਹਨਾਂ ਨੂੰ ਕਿਹਾ ਕਿ ਐਕਸਪਲੇਨ ਕਰੋ ਕਿ ਤੁਸੀਂ ਇਹਦੇ 'ਚ ਸਟੇਟਸ ਰਿਪੋਰਟ ਪੇਸ਼ ਕਰੋ ਤੇ ਜਿਹੜੀ FSL report ਹੈ, FSL ਹੁੰਦੀ ਹੈ ਜਿਹੜੀ ਲੈਬੋਰਟਰੀ ਦੀ ਰਿਪੋਰਟ ਹੈ, ਬਈ ਜੋ ਰਿਕਵਰੀ ਹੋਈ ਹੈ ਉਹਦੇ ਵਿੱਚ ਹੈ ਕਿਆ, ਕਿ ਉਹ ਉਸ ਨੂੰ ਪੇਸ਼ ਕਰੋ। ਤੇ ਉਹ ਹਜੇ ਆਈ ਨਹੀਂ ਸੀ। ਤਾਂ ਉਹਨਾਂ ਨੇ ਫਿਰ ਜਦੋਂ ਜਾ ਕੇ ਉੱਥੋਂ ਹਾਈ ਕੋਰਟ ਤੋਂ ਆਰਡਰ ਗਿਆ, ਉਹਨਾਂ ਨੇ ਜੀ ਫਿਰ ਫਟਾਫਟ ਉਹਦੀ ਰਿਪੋਰਟ ਵੀ ਮੰਗਵਾ ਲਈ। ਉਹ ਜਦੋਂ ਉੱਥੇ ਲੈਬੋਰਟਰੀ 'ਚ ਗਿਆ, ਉੱਥੇ ਪਤਾ ਵੀ ਹਾਈ ਕੋਰਟ ਨੇ ਇਸ ਕੇਸ ਤੇ ਕੋਗਨੀਜ਼ੈਂਸ ਲਿਆ ਹੈ, ਅੱਖ ਰੱਖੀ ਹੈ, ਤਾਂ ਉਹਨਾਂ ਨੇ ਫਟਾਫਟ ਰਿਪੋਰਟ ਵੀ ਦਿੱਤੀ। ਤੇ ਉਸ ਤੋਂ ਬਾਅਦ ਅਗਲੀ ਤਰੀਕ ਤੇ 13 ਸਤੰਬਰ ਨੂੰ ਆ ਕੇ ਕੋਰਟ 'ਚ ਦੱਸਿਆ ਕਿ ਜੀ ਇਹ ਜਿਹੜੇ ਇਹਦੇ ਕੋਲੋਂ ਕੈਪਸੂਲ ਬਰਾਮਦ ਹੋਇਆ, ਉਹਨਾਂ ਦੇ ਵਿੱਚ ਪੈਰਾਸਟਾਮੋਲ ਦਾ ਸਾਲਟ ਹੈ, NDPS ਹੈ ਹੀ ਨਹੀਂ।
ਮਤਲਬ ਪੁਲਿਸ ਇੰਨੀ ਅੰਨੀ ਹੋ ਗਈ ਸੀ ਗੁੱਸੇ ਦੇ ਵਿੱਚ ਆ ਕੇ ਕਿ ਕੁਝ ਵੀ ਪਾ ਦਿੱਤਾ।
ਉਹਨਾਂ ਨੇ ਪਾਤਾ ਜੋ ਪਾਤਾ। ਤੇ ਉਸ ਤੋਂ ਬਾਅਦ ਫਿਰ ਜਦੋਂ ਉਸ ਬੰਦੇ ਨੂੰ ਜਿਸ NDPS narcotic ਦੇ ਕੇਸ 'ਚ ਬੁੱਕ ਕੀਤਾ ਹੋਇਆ, ਉਸ ਕੇਸ ਦੇ ਵਿੱਚ ਜੇ ਉਹ ਨਾਰਕੋਟਿਕ ਹੈ ਹੀ ਨਹੀਂ, ਤਾਂ ਫਿਰ ਉਹਦਾ ਤਾਂ ਕੇਸ ਹੀ ਇਲੀਗਲ ਹੋ ਗਿਆ। ਕੋਈ ਕੇਸ ਦਾ ਹੈ ਹੀ ਨਹੀਂ, NDPS ਦਾ ਕੇਸ ਹੀ ਨਹੀਂ। ਤੇ ਮਾਨਯੋਗ ਹਾਈ ਕੋਰਟ ਨੇ ਉਸੇ ਵਕਤ ਉਹਨੂੰ ਕਿਹਾ ਕਿ ਜ਼ਮਾਨਤ ਇਹਨੂੰ ਗ੍ਰਾਂਟ ਕਰਤੀ, ਉਹਨੂੰ ਕਿਹਾ ਡਾਇਰੈਕਸ਼ਨ ਕੀਤੀ ਇਲਾਕਾ ਮੈਜਿਸਟ੍ਰੇਟ ਨੂੰ ਤੇ ਡਿਊਟੀ ਮੈਜਿਸਟ੍ਰੇਟ ਸਾਹਿਬ ਨੂੰ ਕਿ ਜੀ ਇਹਨੂੰ ਫਟਾਫਟ ਰਿਲੀਜ਼ ਕਰੋ, ਇਹਨੂੰ ਕਰੋ। ਔਰ ਉਸ ਦਿਨ ਤੁਹਾਨੂੰ ਹੈਰਾਨ ਹੋਵੋਗੇ ਤੁਸੀਂ ਸੁਣ ਕੇ ਕਿ ਛੁੱਟੀ ਵਾਲਾ ਦਿਨ, ਸ਼ਨੀਚਰਵਾਰ ਦਾ ਦਿਨ, ਬੰਦੇ ਨੂੰ ਕੋਰਟ ਦੇ ਵਿੱਚ ਉਸ ਬੰਦੇ ਦੇ ਬੇਲ ਬੌਂਡ ਐਕਸੈਪਟ ਕਰਕੇ ਸ਼ਨੀਚਰਵਾਰ ਨੂੰ ਛੁੱਟੀ ਵਾਲੇ ਦਿਨ ਸ਼ਾਮ ਨੂੰ ਰਿਲੀਜ਼ ਕਰਤਾ।
ਤੇ ਕਿੰਨੇ ਦਿਨ ਨਜਾਇਜ਼ ਜੇਲ੍ਹ 'ਚ ਰਹਿਣਾ ਪਿਆ ਲਵਪ੍ਰੀਤ ਨੂੰ?
76 ਦਿਨ।
ਅੱਛਾ।
76 ਦਿਨ। 76 ਦਿਨ ਤੋਂ ਬਾਅਦ ਉਹ ਰਿਲੀਜ਼ ਹੋਇਆ। ਰਿਲੀਜ਼ ਹੋਣ ਤੋਂ ਬਾਅਦ ਹੁਣ ਅੱਜ ਤਰੀਕ ਸੀਗੀ ਕੇਸ ਦੀ। ਕੇਸ ਦੇ ਜੋ ਸੁਣਵਾਈ ਹੋਈ, DGP ਸਾਹਿਬ ਦਾ ਐਫੀਡੇਵਿਟ ਆ ਗਿਆ। DGP ਸਾਹਿਬ ਨੇ ਇਹ ਕਿਹਾ, ਮੰਨਿਆ ਕਿ ਅਸੀਂ ਜਿਹੜੀ SIT constitute ਕੀਤੀ ਹੈ, ਹਾਇਰ ਅਫਸਰ ਦੇ ਬਣਾ ਕੇ 3 ਅਫਸਰਾਂ ਦੀ ਕਮੇਟੀ ਬਣਾਈ ਹੈ, ਉਹ ਇਸ ਕੇਸ ਦੀ ਪੜਤਾਲ ਕਰੇਗੀ, ਉਸ ਦੇ ਉੱਤੇ ਕੀ ਵਿਭਾਗੀ ਕਾਰਵਾਈ ਕਰਨੀ ਹੈ, ਜਿਹੜੇ ਪੁਲਿਸ ਆਫੀਸਰ ਜਿਨ੍ਹਾਂ ਨੇ ਗਲਤ ਕੰਮ ਕੀਤਾ ਉਹਨਾਂ 'ਤੇ ਕਰਨੀ ਹੈ, ਕੰਪਨਸੇਸ਼ਨ ਕੀ ਮਿਲਣਾ ਚਾਹੀਦਾ ਇਸ ਮੁੰਡੇ ਨੂੰ ਜਿਹੜਾ ਇਲੀਗਲ ਡਿਟੈਂਸ਼ਨ 'ਚ ਰਿਹਾ, ਕਿ ਅੱਗੇ ਨੂੰ ਹੋਰ ਕੋਈ ਮੰਦਭਾਗੀ ਘਟਨਾ ਨਾ ਹੋਵੇ ਇਹੋ ਜਿਹੀ ਤਰੀਕੇ ਦੀ, ਉਹਦੇ ਤੇ ਕੀ ਪ੍ਰੀਕਾਸ਼ਨ ਲਈ ਜਾ ਸਕਦੀ ਹੈ, ਕੀ ਕੀ ਪੈਰਾਮੀਟਰ ਫਿਕਸ ਕੀਤੇ ਜਾਣੇ ਚਾਹੀਦੇ ਆ, ਉਹ ਸਾਰਾ ਕੁਝ ਉਹ ਟੀਮ ਜਿਹੜੀ SIT ਆ ਉਹ ਕਰੇਗੀ। ਔਰ ਨਾਲ ਦੀ ਨਾਲ SSP ਸਾਹਿਬ ਨੇ ਕੋਰਟ ਨੂੰ ਦੱਸਿਆ ਕਿ ਇਸ ਜਿਹੜੀ FIR ਹੈ, ਇਹ ਅਸੀਂ ਇਹਨੂੰ ਅਕਿਊਜ਼ਡ ਨੂੰ ਡਿਸਚਾਰਜ ਕਰਤਾ ਇਸ ਕੇਸ ਚੋਂ, ਯਾਨੀ ਕਿ ਦੂਜੀ ਭਾਸ਼ਾ 'ਚ ਇਹ ਕਹਿ ਲਈਏ ਉਹ ਬੰਦਾ ਕੇਸ ਚੋਂ ਬਰੀ ਹੋ ਗਿਆ, ਉਹਦੇ ਖਿਲਾਫ ਕੋਈ ਕੇਸ ਹੀ ਨਹੀਂ ਹੈਗਾ।
ਪਰ ਜਦੋਂ ਤੱਕ ਬਰੀ ਹੋਣਾ ਸੀ, ਤੁਸੀਂ ਪੈਰਵਾਈ ਚੰਗੇ ਤਰੀਕੇ ਨਾਲ ਕੀਤੀ, ਉਦੋਂ ਤੱਕ ਉਸ ਦਾ ਸਮਾਜਿਕ ਤੌਰ ਤੇ ਕਿੱਡਾ ਨੁਕਸਾਨ ਹੋ ਗਿਆ ਕਿ ਉਹ ਕਿੰਨਾ ਧੱਬਾ, ਇੱਕ ਦਾਗ ਲੱਗ ਜਾਂਦਾ ਹੈ।
ਸਮਾਜ 'ਤੇ ਤਾਂ ਇਫੈਕਟ ਪੈਂਦਾ ਹੀ ਆ, ਆਖਰਕਾਰ ਉਹਦੇ ਮਾਂ-ਬਾਪ ਦੀ, ਘਰ ਦੇ ਸਾਰੇ ਟੱਬਰ ਦੀ ਨੀਂਦ ਹਰਾਮ ਹੋ ਜਾਂਦੀ ਹੈ। ਕਿਉਂਕਿ ਇੱਕ ਬੰਦੇ ਜਿਹੜਾ ਬੇਕਸੂਰ ਬੰਦਾ ਹੈ, ਉਹਦੇ ਤੇ ਐਸਾ ਪਰਚਾ ਦਰਜ ਹੋ ਜੇ, ਕੇਸ ਦਰਜ ਹੋ ਜੇ, ਸਾਰੇ ਬੰਦਿਆਂ ਦੀ ਜਿਹੜੇ ਘਰ ਦੇ ਮੈਂਬਰ ਨੀਂਦ ਹਰਾਮ ਹੋ ਜਾਂਦੀ ਹੈ। ਚਲੋ ਉਹ thank God ਇਹ ਹੋ ਗਿਆ ਕਿ ਅਸੀਂ ਉਸ ਨੂੰ ਕੇਸ ਨੂੰ ਪਲੀਡ ਕੀਤਾ ਪ੍ਰੋਪਰ ਤਰੀਕੇ ਨਾਲ। ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਨੇ ਉਸ ਦਾ ਉਹਨੂੰ ਬੜੀ ਸੰਜੀਦਗੀ ਨਾਲ ਲਿਆ, ਉਹਦੇ 'ਤੇ ਸੀਰੀਅਸ ਐਕਸ਼ਨ ਲਿਆ, ਤਾਂ ਜਾ ਕੇ ਕਿਤੇ ਉਹਦੀ ਜਾਨ ਛੁੱਟੀ। ਤੇ ਨਹੀਂ ਇਹ ਦੱਸੋ ਤੁਸੀਂ, ਜਿਹੜਾ ਬੰਦਾ ਇਨੋਸੈਂਟ ਬੰਦਾ, ਉਹ ਬੰਦਾ ਅਗਰ ਜੇਲ੍ਹ 'ਚ ਰਹਿ ਕੇ ਆਊਗਾ ਤਾਂ ਸਾਧ ਬਣ ਕੇ ਨਿਕਲੂਗਾ? ਉਹਦਾ ਜਿਹੜਾ ਰਿਵੈਂਜਫੁਲ ਉਹਦਾ ਐਟੀਟਿਊਡ ਹੋਊਗਾ, ਉਹ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਰਿਫਲੈਕਟ ਕਰੇਗਾ। ਸੋ ਇਸ ਕਰਕੇ ਬਹੁਤ ਸੰਜੀਦਗੀ, ਬਹੁਤ ਧਿਆਨ ਨਾਲ ਦੇਖਣਾ ਚਾਹੀਦਾ ਕਿ ਬੰਦਾ ਜਿਹੜਾ ਨਿਰਦੋਸ਼ ਬੰਦਾ ਉਹਨੂੰ ਹਰਾਸਮੈਂਟ ਨਾ ਹੋਵੇ। ਜਿਹੜੇ ਕਲਪਰੇਟ ਹੈਗੇ, ਜਿਹੜੇ ਗਲਤ ਕੰਮ ਕਰਦੇ, ਉਹਨਾਂ ਨੂੰ ਬਿਲਕੁਲ ਸਜ਼ਾ ਮਿਲਣੀ ਚਾਹੀਦੀ ਕਾਨੂੰਨ ਦੇ ਮੁਤਾਬਕ। ਪਰ ਜਿਹੜੇ at the same very time ਜਿਹੜੇ ਇਨੋਸੈਂਟ ਬੰਦੇ ਨੇ, ਜਿਨ੍ਹਾਂ ਦਾ ਕਸੂਰ ਨਹੀਂ ਹੈਗਾ, ਇਸ ਤਰੀਕੇ ਦੇ ਕੇਸ ਹੋਣ, ਉਹਦੇ ਵਿੱਚ ਉਹਨਾਂ ਦਾ ਨਹੀਂ ਹੋਣਾ ਚਾਹੀਦਾ, ਜਿਹੜਾ ਕਿ ਸਮਾਜ ਦੇ ਉੱਤੇ ਮੁੜ ਕੇ ਧੱਬਾ ਲੱਗਣ ਦਾ
ਇਹ ਬੇਸ਼ੱਕ ਹੇਠਲੇ ਅਧਿਕਾਰੀ ਸੀ, ਪੁਲਿਸ ਮੁਲਾਜ਼ਮ ਸੀ, ਪਰ DGP ਤੱਕ ਤਾਂ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ।
ਇਹ ਉਹਨਾਂ ਕਰਕੇ ਹੋਇਆ ਕਿਉਂਕਿ ਜਿਹੜੇ ਥੱਲੇ ਵਾਲੇ ਅਫਸਰ ਸੀਗੇ,
ਉਹਨਾਂ ਨੇ ਸੀ ਵੈਸੇ ਇਸ ਵਿੱਚ ਸ਼ਾਮਲ?
ਉਹ ਇੱਕ SI ਸੀ ਰਜਿੰਦਰ ਸਿੰਘ, ਦੋ ASI ਸੀਗੇ, ਤਿੰਨ ਜਾਣੇ ਸੀਗੇ, ਤਿੰਨ ਜਾਣਿਆਂ ਦੀ ਟੀਮ ਸੀਗੀ। ਬਾਕੀ ਜਿਹੜੇ ਹੈੱਡ ਕਾਂਸਟੇਬਲ ਅਮਰ ਫੇਲੇਡਾ ਹੁੰਦਾ ਉਹ ਹੋਣਗੇ। ਮਤਲਬ ਬੇਸਿਕਲੀ ਤਿੰਨ ਬੰਦੇ ਸੀ ਜਿਨ੍ਹਾਂ ਦਾ ਆਰਡਰ ਚੱਲਦਾ ਸੀ, ਜਿਨ੍ਹਾਂ ਨੇ ਮੇਨ ਕਰਿਆ। ਤੇ ਉਸ ਤੋਂ ਬਾਅਦ ਅਲਟੀਮੇਟਲੀ ਉਹ ਜਿਹੜੇ SSP ਸਾਹਿਬ ਨੇ ਜਾਂ DGP ਸਾਹਿਬ ਨੂੰ ਕੋਰਟ ਦੇ ਵਿੱਚੋਂ ਮਤਲਬ ਇੱਕ ਕਿਸਮ ਦੀ ਤਾੜਨਾ ਜੀ ਸਹਿਣੀ ਪਈ, ਤੇ ਉਹ because ਉਹਨਾਂ ਦੇ ਐਕਟ ਔਰ ਕੰਡਕਟਰ, ਲੋਅਰ ਸਟਾਫ ਦੇ ਐਕਟ ਔਰ ਕੰਡਕਟ ਕਰਕੇ ਹੋ ਗਿਆ। ਤੇ ਇਸ ਕਰਕੇ ਅੱਗੇ ਨੂੰ ਉਹਨਾਂ ਨੇ ਅੱਜ ਐਸ਼ੋਰ ਕੀਤਾ SSP ਸਾਹਿਬ ਨੇ ਕਿ ਅੱਗੇ ਨੂੰ ਅਸੀਂ ਬੜਾ ਧਿਆਨ ਰੱਖਾਂਗੇ ਕਿ ਐਸੀ ਘਟਨਾ ਨਾ ਹੋਵੇ ਔਰ ਜਿਹੜੇ ਚੈੱਕ ਐਂਡ ਬੈਲੈਂਸ ਅਸੀਂ ਪੂਰੇ ਤਰੀਕੇ ਨਾਲ ਕਰਾਂਗੇ। ਠੀਕ ਹੈ ਜੀ, ਤੇ ਇਸ ਤਰ੍ਹਾਂ ਕਰਿਆ।
ਹੁਣ ਅਖੀਰ ਦੇ ਵਿੱਚ ਇਹਦਾ ਕੰਕਲੂਜਨ ਇਹ ਨਿਕਲਿਆ ਕਿ ਉਹ ਲਵਪ੍ਰੀਤ ਸਿੰਘ ਮੁੰਡਾ ਬੇਕਸੂਰ ਪਹਿਲੇ ਦਿਨ ਸੀ, ਪਰ ਹੁਣ ਉਹ ਕਾਗਜ਼ਾਂ ਵਿੱਚ ਵੀ ਬਰੀ ਹੋ ਜਾਂਦਾ। ਤਾਂ ਹੁਣ ਉਹ ਪੁਲਿਸ ਅਫਸਰਾਂ ਨੂੰ ਇਸ ਮਾਮਲੇ ਦੇ ਵਿੱਚ ਪਹਿਲਾਂ ਕੋਈ ਉਦਾਹਰਨ ਹੈ ਜਿਹੜੇ ਅਜਿਹੇ ਤਰ੍ਹਾਂ ਦੇ ਝੂਠੇ ਕੇਸ ਪਾਉਂਦੇ ਨੇ, ਉਹਨਾਂ ਨੂੰ ਸਜ਼ਾ ਕੀ ਮਿਲ ਸਕਦੀ ਹੈ?
ਸਜ਼ਾ ਦੇਖੋ ਇਸ ਦੇ ਵਿੱਚ ਇਹ ਹੈ ਕਿ ਇਸ ਜਿਹੜਾ ਇਸ 'ਚ ਹੈ, ਇਸ 'ਚ ਉਹਨਾਂ ਦੀ ਇੰਕਰੀਮੈਂਟ ਸਟਾਪ ਹੋ ਸਕਦੀਆਂ ਨੇ, ਪਰਮਾਨੈਂਟ ਇੱਕ ਦੋ ਹੋ ਸਕਦੀਆਂ ਨੇ। ਜੇ ਸੀਰੀਅਸਲੀ ਉਹਨਾਂ ਦੇ ਹੈਗਾ, ਉਹਨਾਂ ਨੂੰ ਨੌਕਰੀ ਤੋਂ ਵੀ ਕੱਢਿਆ ਜਾ ਸਕਦਾ। ਜਿਹੜੇ ਸੋ ਮੈਨੀ ਪਨਿਸ਼ਮੈਂਟ ਉਹਦੇ ਮੁਤਾਬਕ, ਜੇ ਮੇਜਰ ਹੈਗਾ ਕੋਈ ਕਸੂਰਵਾਰ, ਉਹਨੂੰ ਮੇਜਰ ਪਨਿਸ਼ਮੈਂਟ ਹੋ ਜਾਂਦੀ ਹੈ ਜੇ ਉਹਦੇ ਮੁਤਾਬਕ। ਪਰ ਉਹਨਾਂ ਨੂੰ ਤਿੰਨਾਂ ਪੁਲਿਸ ਮੁਲਾਜ਼ਮਾਂ ਨੂੰ ਲਾਈਨ ਹਾਜ਼ਰ ਕਰਤਾ, ਲਾਈਨ ਹਾਜ਼ਰ ਹੋ ਚੁੱਕੇ ਆ ਉਹ ਜੀ, ਇਹ ਪਨਿਸ਼ਮੈਂਟ ਹੀ ਹੈ। ਤੋ ਇਹ ਲਾਈਨ ਹਾਜ਼ਰ ਹੋ ਚੁੱਕਿਆ, ਉਸ ਤੋਂ ਬਾਅਦ ਇਹ ਹੋ ਰਿਹਾ।
ਜੀ, ਬਹੁਤ ਸ਼ੁਕਰੀਆ ਜੀ।
Thank you.
ਤਾਂ ਐਡਵੋਕੇਟ ਜਗਜੀਤ ਸਿੰਘ ਜੀ, ਜਿਨ੍ਹਾਂ ਨੇ ਆਪਣੀ ਗੱਲ ਦੱਸੀ ਹੈ ਕਿ ਕਿਵੇਂ ਇਸ ਕੇਸ ਦੇ ਵਿੱਚ ਇੱਕ ਕਪੂਰਥਲਾ ਦੇ ਪਿੰਡ ਤੋਂ ਨੌਜਵਾਨ ਨੂੰ ਨਜਾਇਜ਼ ਪਰਚਾ ਪਾ ਦਿੱਤਾ ਜਾਂਦਾ ਹੈ NDPS ਦਾ, ਉਸ ਤੋਂ ਬਾਅਦ ਹਾਈ ਕੋਰਟ ਤੱਕ ਜਾਂਦੇ ਨੇ।
ਹਾਈ ਕੋਰਟ ਤੋਂ ਬਾਅਦ ਰਾਹਤ ਮਿਲੀ ਹੈ, ਲਵਪ੍ਰੀਤ ਸਿੰਘ ਇੱਕ ਤਰ੍ਹਾਂ ਕੇਸ ਦੇ ਵਿੱਚੋਂ ਬਰੀ ਹੋ ਗਿਆ। ਪਰ ਇਸ ਮਾਮਲੇ ਦੇ ਵਿੱਚ ਜਿਹੜੇ ਕਸੂਰਵਾਰ ਪੁਲਿਸ ਅਫਸਰ ਨੇ, ਜਿਨ੍ਹਾਂ ਨੇ ਝੂਠਾ ਕੇਸ ਪਾਇਆ, ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ SSP ਤੋਂ ਲੈ ਕੇ DGP ਤੱਕ ਜਿਹੜਾ ਉਹਨਾਂ ਨੇ ਨਮੋਸ਼ੀ ਦਾ ਸਾਹਮਣਾ ਕਰਵਾਇਆ ਆਪਣੇ ਉੱਚ ਅਧਿਕਾਰੀਆਂ ਨੂੰ, ਹੁਣ ਉਹ ਉਹਨਾਂ ਨੂੰ ਕੀ ਸਖਤ ਸਜ਼ਾ ਦਿੰਦੇ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਇਸ ਰਿਪੋਰਟ ਵਿੱਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.